ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਖੜ੍ਹੇ ਹਾਂ ਹਿਮਾਚਲ ਪ੍ਰਦੇਸ਼ ਦੇ ਡਿਸਟ੍ਰਿਕਟ ਊਨਾ ਵਿੱਚ। ਊਨੇ ਸ਼ਹਿਰ ਤੋਂ ਥੋੜ੍ਹਾ ਜਿਹਾ ਪਹਿਲਾਂ ਖੜ੍ਹੇ ਹਾਂ ਆਪਾਂ ਹੁਸ਼ਿਆਰਪੁਰ ਵਾਲੀ ਸਾਈਡ ਤੇ। ਨਜ਼ਾਰੇ ਦੇਖੋ, ਦੋ ਪਹਾੜੀਆਂ ਕੱਟ ਕੇ ਵਿੱਚ ਦੀ ਬਣਾਈ ਹੋਈ ਸੜਕ ਤੇ ਸ਼ੂਕਦਾ ਜਾਂਦਾ ਹੋਇਆ ਮੋਟਰਸਾਈਕਲ। ਆਪਾਂ ਜਾਣਾ ਅੱਗੇ ਹਮੀਰਪੁਰ, ਉਹਦੇ ਆਲੇ ਦੁਆਲੇ ਦੇ ਸਾਰੇ ਨਜ਼ਾਰੇ ਦਿਖਾਵਾਂਗੇ। ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ। ਦੇਖੋ ਸ਼ਾਨਦਾਰ ਨਜ਼ਾਰੇ ਝੀਲ ਦੇ ਤੇ ਨਾਲ ਇੱਕ ਪਿੰਡ ਵਸਿਆ ਹੋਇਆ, ਬਹੁਤ ਹੀ ਸ਼ਾਨਦਾਰ ਵਿਊ। ਧੁੰਦ ਦੇ ਕਰਕੇ ਥੋੜਾ ਧੁੰਦਲਾ ਧੁੰਦਲਾ ਦਿਖਾਈ ਦੇ ਰਿਹਾ। ਹਿਮਾਚਲ ਪ੍ਰਦੇਸ਼ ਦੇ ਛੋਟੇ ਛੋਟੇ ਪਿੰਡ ਤੇ ਛੋਟੇ ਛੋਟੇ ਘਰ ਤੇ ਛੋਟੀਆਂ ਛੋਟੀਆਂ ਇਹਨਾਂ ਦੀਆਂ ਜ਼ਰੂਰਤਾਂ। ਬਹੁਤ ਸ਼ਾਨਦਾਰ ਨਜ਼ਾਰੇ, ਚਾਰੇ ਪਾਸੇ ਦੇ ਵਿਊ ਬਹੁਤ ਸੋਹਣੇ ਸੋਹਣੇ ਬਣ ਰਹੇ ਆ, ਤੁਸੀਂ ਦੇਖ ਸਕਦੇ ਹੋ। ਜੁੜੇ ਰਹੋ ਤੁਸੀਂ ਚੈਨਲ ਦੇ ਨਾਲ। ਤੁਹਾਨੂੰ ਬਾਬਾ ਬਾਲਕ ਨਾਥ ਜੀ ਦੇ ਵੀ ਦਰਸ਼ਨ ਕਰਾਉਂਦੇ ਆ। ਇਸ ਸਮੇਂ ਆਪਾਂ ਪਹੁੰਚ ਚੁੱਕੇ ਹਾਂ ਸ਼ਾਹ ਤਲਾਈਆਂ। ਇਹ ਉਹ ਜਗ੍ਹਾ ਆ, ਇਹ ਉਹ ਸਥਾਨ ਹੈ ਜਿੱਥੇ ਬਾਬਾ ਬਾਲਕ ਨਾਥ ਜੀ ਦੀ ਕਰਮ ਭੂਮੀ ਮੰਨਿਆ ਗਿਆ ਹੈ। ਇੱਥੇ ਬਾਬ ਮਾਤਾ ਰਤਨੋ ਨੇ ਜਦੋਂ ਕਹਿੰਦੇ ਮਿਹਣਾ ਮਾਰਿਆ ਸੀਗਾ ਤੇ ਬਾਬਾ ਜੀ ਨੇ ਰੋਟੀਆਂ ਔਰ ਲੱਸੀ ਮਾਤਾ ਜੀ ਨੂੰ ਵਾਪਸ ਕੀਤੀ ਸੀਗੀ। ਆਹ ਦੇਖੋ, ਆਹ ਉਹ ਜਗ੍ਹਾ ਹੈ ਜਿੱਥੇ ਰੋਟੀਆਂ ਸੀਗੀਆਂ। ਇਹਨਾਂ ਨੇ ਇੱਕ ਦਰਖਤ ਵਿੱਚ ਚਿਮਟਾ ਮਾਰ ਕੇ ਰੋਟੀਆਂ ਕੱਢਤੀਆਂ ਸੀ। ਹੁਣ ਤਾਂ ਚਲੋ ਉੱਦਾਂ ਨਕਲੀ ਬਣਾਈਆਂ ਹੋਈਆਂ। ਇਹ ਦਰਖਤ ਪਹਿਲੀਆਂ ਦੇ ਵਿੱਚ ਬਹੁਤ ਲੋਕਾਂ ਨੇ ਦੇਖਿਆ, ਮੈਂ ਵੀ ਦੇਖਿਆ ਹੋਇਆ ਸੀਗਾ ਉਦੋਂ। ਇਹ ਸਹੀ ਦਰਖਤ ਥੋੜ੍ਹਾ ਜਿਹਾ ਖੁੰਡ ਜਿਹਾ ਰਿਹਾ ਸੀਗਾ ਤੇ ਦੇਖਦੇ ਰਹੇ ਹਾਂ। ਇਹ ਉਹ ਜਗ੍ਹਾ ਆ ਜਿੱਥੇ ਲੱਸੀ ਕੱਢੀ ਸੀ, ਸਾਹਮਣੇ ਤੁਸੀਂ ਦੇਖ ਰਹੇ ਹੋ। ਬਹੁਤ ਹੀ ਸ਼ਾਨਦਾਰ ਨਜ਼ਾਰੇ। ਬਾਹਰ ਦਾ ਨਜ਼ਾਰਾ ਦੇਖੋ ਤੁਸੀਂ। ਇਸ ਤੋਂ ਬਾਅਦ ਆਪਾਂ ਆ ਗਏ ਹਾਂ ਗਰੂਨਾ ਝਾੜੀ। ਦੱਸਿਆ ਜਾਂਦਾ ਬਾਬਾ ਜੀ ਜਦੋਂ ਗਊਆਂ ਚਾਰਦੇ ਸੀ ਨਾ, ਤੇ ਇੱਥੇ ਸਾਰੇ ਜੰਗਲ ਹੀ ਹੁੰਦਾ ਸੀ। ਇੱਥੇ ਇੱਕ ਗਰੂਨੇ ਦਾ ਦਰਖਤ ਹੁੰਦਾ ਸੀਗਾ ਤੇ ਉਹਦੇ ਥੱਲੇ ਬੈਠਿਆ ਕਰਦੇ ਸੀ। ਇਹ ਉਹ ਪਵਿੱਤਰ ਸਥਾਨ ਹੈਗਾ। ਬਾਬਾ ਬਾਲਕ ਨਾਥ ਜੀ ਨੂੰ ਇੱਧਰ ਆਪਣੇ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਦੇ ਬਹੁਤ ਲੋਕ ਮੰਨਦੇ ਆ, ਬਹੁਤ ਆਉਂਦੇ ਜਾਂਦੇ ਆ। ਆਹ ਦੇਖੋ ਜੀ ਉੱਪਰ ਜਿੱਥੇ ਬਾਬਾ ਜੀ ਦੀ ਗੁਫਾ ਆ, ਇਹ ਉਹਦੇ ਦਰਸ਼ਨ ਹੈ, ਤੁਸੀਂ ਕਰੋ। ਆ ਮੇਨ ਗੇਟ ਜਿੱਥੇ ਚਰਨ ਪਾਦੁਕਾ ਮੇਨ ਸਾਰੇ ਇੱਥੋਂ ਦੀ ਜਾਂਦੇ ਆ, ਪਰ ਆਪਾਂ ਬੈਕ ਸਾਈਡ ਥਾਣੀ ਨਾ ਗੱਡੀ ਉੱਪਰ ਚੱਲ ਜਾਂਦੀ ਆ, ਆਪਾਂ ਉੱਧਰ ਦੀ ਚੱਲਦੇ ਆ। ਵੀਡੀਓ ਆਪਾਂ ਬਾਹਲੀ ਲੰਬੀ ਨਹੀਂ ਕਰਨੀ, ਤੁਹਾਨੂੰ ਸਾਈਡਾਂ ਦੇ ਬਾਹਰਲੇ ਨਜ਼ਾਰੇ ਜ਼ਿਆਦਾ ਦਿਖਾਵਾਂਗੇ। ਵਿਊ ਦੇਖੋ, ਬਹੁਤ ਹੀ ਸੋਹਣਾ ਛੋਟਾ ਜਿਹਾ ਰਾਸਤਾ ਤੇ ਸਿੱਧੀ ਚੜ੍ਹਾਈ ਹੈ ਇਹ। ਗੱਡੀ ਬੈਕ ਸਾਈਡ ਦੀ ਤੁਹਾਨੂੰ ਪਤਾ ਹੀ ਹੈ, ਪਿੱਛੇ ਚੱਲ ਜਾਂਦੀ ਗੱਡੀ। ਚੀਲ ਦੇ ਦਰਖਤ ਕਿੰਨੇ ਸੋਹਣੇ ਸੋਹਣੇ ਆ, ਠੰਡੀ ਹਵਾ ਇੱਕਦਮ, ਬਹੁਤ ਸ਼ਾਨਦਾਰ ਵਿਊ ਬਣਦਾ ਇਹ।
Baba Balaknath Ji ਨੂੰ ਬਹੁਤ ਦੁਨੀਆ ਪੂਜਦੀ ਆ, ਕਹਿੰਦੇ ਆ ਕਿ ਜਲਦੀ ਇਹ ਕਿਰਪਾ ਕਰ ਦਿੰਦੇ ਆ। ਤੇ ਆਪਾਂ ਇੱਧਰ ਆਏ ਸੀਗੇ, ਮੈਂ ਕਿਹਾ ਵੀ ਬਾਬਾ ਬਾਲਕ ਨਾਥ ਜੀ ਦੇ ਵੀ ਦਰਸ਼ਨ ਕਰਦੇ ਚੱਲਦੇ ਆ। ਤੇ ਅੱਜ ਅੱਜ ਆਪਾਂ ਜ਼ਿਆਦਾਤਰ ਤੁਹਾਨੂੰ ਨਾ ਬਾਹਰਲੇ ਵਿਊ ਹੀ ਦਿਖਾਣੇ ਆ ਸਾਈਡਾਂ ਦੇ, ਜਿੰਨਾ ਵੀ ਸਾਈਡਾਂ ਦਾ ਹੈਗਾ। ਜੰਗਲ ਬਹੁਤ ਹੈ, ਜੰਗਲ ਦੇ ਵਿੱਚ ਕਹਿੰਦੇ ਜੰਗਲੀ ਜਾਨਵਰ ਆਮ ਦੇਖਣ ਨੂੰ ਮਿਲ ਜਾਂਦੇ ਆ, ਭਰਿਆ ਪਿਆ ਜੰਗਲ ਆ। ਅੱਗੇ ਕਈ ਵਾਰੀ ਅਸੀਂ ਦੇਖੇ ਆ ਜੰਗਲੀ ਜਾਨਵਰ, ਲੈਪਰਡ ਵਗੈਰਾ ਵੀ ਦੇਖੇ ਆ, ਤੇ ਅੱਜ ਵੀ ਟਰਾਈ ਕਰਾਂਗੇ, ਜੇ ਕੁਝ ਮਿਲ ਗਿਆ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੇਖੋ ਹਾਈਟ ਕਿੱਦਾਂ, ਗੱਡੀ ਦਾ ਪੂਰਾ ਜ਼ੋਰ ਲੱਗ ਰਿਹਾ ਤਾਂ ਨੂੰ ਜਾਂਦੇ ਨੂੰ। ਸਿੰਗਲ ਜਿਹਾ ਰੋਡ ਹੈ ਵੈਸੇ, ਤੇ ਉੱਪਰ ਪਾਰਕਿੰਗ ਲਈ ਲਿਮਟਿਡ ਗੱਡੀਆਂ ਪਾਰਕ ਹੁੰਦੀਆਂ ਉੱਥੇ, ਉਨੀਆਂ ਕੀ ਗੱਡੀਆਂ ਉੱਪਰ ਜਾਣ ਦਿੰਦੇ ਆ, ਬਾਕੀ ਰੋਕ ਦਿੰਦੇ ਆ। ਸੰਡੇ ਵਾਲੇ ਦਿਨ ਤਾਂ ਬਹੁਤ ਚਾਂਸ ਘੱਟ ਹੈ। ਆ ਲਓ ਜੀ ਗੇਟ ਨੰਬਰ ਪੰਜ, ਇੱਧਰ ਦੀ ਆਪਾਂ ਥੋੜ੍ਹਾ ਜਿਹਾ ਥੱਲੇ ਉਤਰ ਕੇ ਬਾਬਾ ਜੀ ਦੇ ਦਰਸ਼ਨ ਕਰਾਂਗੇ। ਉਹ ਸਾਹਮਣੇ ਉੱਥੋਂ ਉੱਪਰ ਜਾਣਾ ਆਪਾਂ, ਤੇ ਇੱਧਰਲੀ ਸਾਈਡ ਤੋਂ ਆਪਾਂ ਆਏ ਆ, ਆ ਉੱਪਰੋਂ ਪੌੜੀਆਂ ਉੱਤਰ ਕੇ। ਬਾਬਾ ਜੀ ਦੇ ਕੋਲ ਉੱਥੇ ਵੀਡੀਓ ਬਣਾਉਣ ਨਹੀਂ ਦਿੰਦੇ, ਆਪਾਂ ਮਾੜੀ ਜਿਹੀ ਬਣਾਈ ਆ। ਉੱਪਰਲੇ ਪਾਸੇ ਗੁਫਾ ਆ, ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਆ ਇੱਥੋਂ ਦੀ ਉਹਦੀ ਹੁਣ ਕਾਫੀ ਰੈਨੋਵੇਸ਼ਨ ਕੀਤੀ ਅੱਗੇ ਪਿੱਛੇ, ਉਹ ਸਾਰਾ ਸੋਹਣਾ ਬਣਾਇਆ ਹੋਇਆ। ਵਾਨਰ ਸੈਨਾ, ਇਹਨਾਂ ਤੋਂ ਬਚ ਕੇ ਰਹਿਣਾ ਪੈਂਦਾ, ਬਹੁਤ ਜ਼ਿਆਦਾ ਇੱਥੇ ਹੈਗੇ ਆ, ਹੈ ਵੀ ਥੋੜ੍ਹੇ ਖੱਪੀ ਟਾਈਪ ਦੇ ਜੇ। ਲਓ ਜੀ ਹੁਣ ਆਪਾਂ ਬਾਬਾ ਜੀ ਤੋਂ ਚੱਲ ਪਏ ਆ ਇੱਥੋਂ, ਤੇ ਹੁਣ ਤੁਹਾਨੂੰ ਬਾਹਰ ਦੀਆਂ ਚੀਜ਼ਾਂ ਦਿਖਾਲਦੇ ਹਾਂ। ਆਪਾਂ ਝੀਲ ਵੀ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਗੋਬਿੰਦ ਸਾਗਰ ਲੇਕ ਇੱਧਰਲੇ ਪਾਸੇ ਵੀ ਆ ਜਾਂਦੀ ਆ ਲਠਿਆਣੀ ਦੇ ਕੋਲ, ਉਹ ਵੀ ਤੁਹਾਨੂੰ ਦਿਖਾਲਦੇ। ਬਹੁਤ ਸ਼ਾਨਦਾਰ ਨਜ਼ਾਰੇ ਹੋਣੇ ਆ, ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਿਨ੍ਹਾਂ ਨੇ ਚੈਨਲ ਤੇ ਪਹਿਲੀ ਵਾਰੀ ਆਏ ਜੋ। ਦੇਖੋ ਸੰਗਤ ਹਮੇਸ਼ਾ ਇੱਦਾਂ ਹੀ ਰਸ਼ ਰਹਿੰਦਾ ਇੱਥੇ, ਉੱਪਰਲੀ ਸਾਈਡ ਵੀ ਤੇ ਥੱਲੇ ਵਾਲੀ ਸਾਈਡ ਤੋਂ ਵੀ। ਗੱਡੀ ਇੱਥੇ ਉੱਪਰ ਤੱਕ ਆ ਜਾਂਦੀ ਆ। ਦੇਖੋ ਲਿਮਟਿਡ ਗੱਡੀਆਂ ਉੱਪਰ ਆਉਂਦੀਆਂ ਤੇ ਉਨੀਆਂ ਕੁ ਉੱਪਰੋਂ ਆ ਕੇ ਜਾਈ ਜਾਂਦੀਆਂ। ਬਾਹਰ ਦੇ ਵਿਊ ਦਿਖਾਲਦੇ ਆਪਾਂ ਇੱਥੋਂ ਨਾ ਥੋੜ੍ਹਾ ਉੱਪਰ ਨੂੰ ਜਾ ਕੇ। ਬਹੁਤ ਸ਼ਾਨਦਾਰ ਪਿੰਡ ਹੈ, ਪਹਾੜੀਆਂ ਦੇ ਵਿੱਚ ਬਣੇ ਹੋਏ ਪਿੰਡ, ਤੇ ਬਹੁਤ ਹੀ ਵਧੀਆ ਲੱਗਦੇ ਆ, ਤੁਹਾਨੂੰ ਦਿਖਾਲਦੇ ਆ। ਧੁੰਦ ਕਰਕੇ ਥੋੜ੍ਹੇ ਧੁੰਦਲੇ ਜ਼ਰੂਰ ਦਿਸਣਗੇ। ਇਹ ਬਾਬਾ ਬਾਲਕ ਨਾਥ ਜੀ ਦੇ ਉੱਪਰਲੇ ਪਾਸੇ ਤੋਂ ਆ। ਹੁਣ ਆਪਣੀ ਵਾਪਸੀ ਆ, ਹੌਲੀ ਹੌਲੀ ਕਰਕੇ ਆਪਾਂ ਵਾਪਸ ਚੱਲਦੇ ਆ। ਤੁਹਾਨੂੰ ਦਿਖਾਲਦੇ ਅੱਗੇ ਪਿੰਡ ਵਿਊ, ਰੋਡ ਬਹੁਤ ਅੱਛੇ ਹੈਗੇ ਇੱਧਰਲੇ ਪਾਸੇ। ਤੇ ਇੱਥੇ ਮਤਲਬ ਅੱਗੇ ਸਾਡੇ ਕਾਫੀ ਲੋਕ ਆਉਂਦੇ ਹੁੰਦੇ ਸੀ ਸਾਡੇ ਜਾਣਕਾਰ, ਤੇ ਜਦੋਂ ਆਉਣਾ ਕਹਿਣਾ ਯਾਰ ਦੋ ਦੋ ਦਿਨ ਤਿੰਨ ਤਿੰਨ ਦਿਨ ਰਹਿ ਕੇ ਆਏ। ਅਸੀਂ ਆਉਣਾ ਸਿੱਧੇ ਭੱਜੇ ਆਉਣਾ, ਮੱਥਾ ਟੇਕਣਾ, ਭੱਜੇ ਮੁੜ ਜਾਣਾ, ਬਸ ਇੰਨਾ ਕੁ ਰੱਖਿਆ ਸੀਗਾ। ਪਰ ਹੁਣ ਜਦੋਂ ਆਏ ਜੀਅ ਕਰਦਾ ਵੀ ਇੱਥੇ ਦੋ ਇੱਕ ਦੋ ਦਿਨ ਰਹਿ ਕੇ ਜਾਓ ਤੇ ਸਾਈਡ ਦਾ ਜਿਹੜਾ ਵਿਊ ਆ ਉਹਦਾ ਆਨੰਦ ਮਾਣਿਆ ਜਾਵੇ। ਦੇਖੋ ਕਿੰਨਾ ਸ਼ਾਨਦਾਰ ਨਜ਼ਾਰੇ ਆ ਵਾਨਰ ਸੈਨਾ ਦਾ ਇੱਕ।
ਚੌਂਕੀਆਂ ਜਗ੍ਹਾ ਜਗ੍ਹਾ ਬਣੀਆਂ ਹੋਈਆਂ, ਜਦੋਂ ਮੇਲਾ ਹੁੰਦਾ ਉਦੋਂ ਜ਼ਿਆਦਾ ਕਰਕੇ ਇਹਦਾ ਧਿਆਨ ਰੱਖਦੇ। ਵਿਊ ਦੇਖੋ, ਸਾਹਮਣੇ ਨਾ ਬਰਫ਼ ਵਾਲੇ ਪਹਾੜ ਬਹੁਤ ਦਿਖਾਈ ਦਿੰਦੇ ਆ, ਪਰ ਅੱਜ ਧੁੰਦ ਧੰਦ ਕਰਕੇ ਘੱਟ ਦਿਖਾਈ ਦੇ ਰਹੇ। ਦੇਖੋ ਤੁਸੀਂ ਸ਼ਾਨਦਾਰ ਨਜ਼ਾਰੇ। ਆਹ ਚੀਜ਼ਾਂ ਆਪਣੇ ਪੰਜਾਬ ਦੇ ਵਿੱਚ ਨਹੀਂ ਹੈਗੀਆਂ ਨਾ, ਇਸ ਕਰਕੇ। ਔਰ ਵੈਸੇ ਇਹ ਏਰੀਆ ਜਿਹੜਾ ਸਾਰਾ ਹੀ ਹੈ ਨਾ, ਪਹਿਲਾਂ ਪੰਜਾਬ ਦਾ ਹੀ ਸੀਗਾ, ਪੰਜਾਬ ਦਾ ਹੀ ਹਿੱਸਾ ਸੀਗਾ। ਜਦੋਂ ਪੰਜਾਬ ਦੀ ਵੰਡ ਹੋਈ ਆ ਨਾ, ਉਦੋਂ ਫਿਰ ਇਹ ਏਰੀਆ ਜਿਹੜਾ ਪੰਜਾਬ ਦਾ ਪਹਾੜੀ ਇਲਾਕਾ ਸੀਗਾ, ਇਹ ਕੱਟ ਕੇ ਨਾ ਫਿਰ ਹਿਮਾਚਲ ਨੂੰ ਦੇ ਦਿੱਤਾ ਸੀਗਾ। ਦੇਖੋ ਤੁਸੀਂ ਚਾਰੇ ਪਾਸੇ ਜੰਗਲ ਦੇਖੋ ਕਿੰਨੇ ਸੰਘਣੇ ਆ, ਚੀਲ ਦੇ ਨਾਲ ਭਰਿਆ ਹੋਇਆ ਇਹ ਜੰਗਲ ਆ। ਜੰਗਲੀ ਜਾਨਵਰ ਲੈਪਰਡ, ਸ਼ੇਰ ਵੀ ਦੱਸਦੇ ਹੈਗੇ ਆ, ਹਿਰਨ, ਬਘਿਆੜ, ਕਾਫੀ ਸਾਰੇ ਇਸ ਤਰ੍ਹਾਂ ਦੇ ਜਿੰਨੇ ਆਮ ਜੀਵ ਜੰਤੂ ਨਾ ਇੱਥੇ ਮਿਲ ਜਾਂਦੇ ਆ। ਦੇਖੋ ਕਿੰਨਾ ਸੰਘਣਾ ਜੰਗਲ ਹੈ। ਮੋਰ ਤਾਂ ਬਹੁਤ ਜ਼ਿਆਦੇ ਆ, ਮੋਰ ਵਗੈਰਾ ਇੱਦਾਂ ਦੇ ਪੰਛੀ ਜਿਹੜੇ ਆਵਾਜ਼ਾਂ ਤੁਸੀਂ ਆਪ ਆਮ ਸੁਣ ਸਕਦੇ ਹੋ। ਆ ਸਾਹਮਣੇ ਤੁਸੀਂ ਦੇਖੋ ਕੁਦਰਤ ਦੀ ਗੋਦ ਵਿੱਚ ਵਸਿਆ ਹੋਇਆ ਪਿੰਡ ਕਿੰਨਾ ਸ਼ਾਨਦਾਰ ਦਿਖਾਈ ਦੇ ਰਿਹਾ, ਬਹੁਤ ਹੀ ਸੋਹਣਾ। ਇਹ ਜਦੋਂ ਆਪਾਂ ਬਾਬੇ ਦਿਓਟ ਸਿੱਧ ਤੋਂ ਕੋਈ ਪੰਜ ਸੱਤ ਕਿਲੋਮੀਟਰ ਅੱਗੇ ਆ। ਜਦੋਂ ਆਪਾਂ ਬਾਬਾ ਬਾਲਕ ਨਾਥ ਦੇ ਵਾਪਸ ਆਉਂਦੇ ਹਾਂ, ਇੱਕ ਕਸ ਕਸਬਾ ਆਉਂਦਾ ਲਠਿਆਣੀ। ਲਠਿਆਣੀ ਦੇ ਰੋਡ ਤੋਂ ਹੀ ਖੱਬੇ ਪਾਸੇ ਨੂੰ ਇੱਕ ਛੋਟਾ ਜਿਹਾ ਰਸਤਾ ਆਉਂਦਾ, ਉਹ ਸਿੱਧਾ ਰਸਤਾ ਇਸ ਜਗ੍ਹਾ 'ਤੇ ਆ ਜਾਂਦਾ। ਤੁਸੀਂ ਸ਼ਾਨਦਾਰ ਵਿਊ ਦੇਖੋ। ਗੋਬਿੰਦ ਸਾਗਰ ਝੀਲ ਜਿਹੜੀ ਹੈਗੀ ਆ, ਆਪਣਾ ਭਾਖੜਾ ਡੈਮ ਕਹਿ ਦਿੰਦੇ, ਉਹਦਾ ਹੀ ਪਾਣੀ ਇੱਥੇ ਇਕੱਠਾ ਹੋਇਆ ਬਹੁਤ ਦੂਰ ਤੱਕ। ਉਹਦੀ ਵੀਡੀਓ ਆਪਾਂ ਪਹਿਲਾਂ ਵੀ ਬਣਾਈ ਆ, ਤੁਸੀਂ ਉਹ ਦੇਖ ਸਕਦੇ ਹੋ ਚੈਨਲ 'ਤੇ ਜਾ ਕੇ। ਉਹ ਭਾਖੜੇ ਡੈਮ ਦੀ ਵੱਖਰੀ ਵੀਡੀਓ ਬਣੀ ਹੋਈ ਆ। ਬਹੁਤ ਹੀ ਸ਼ਾਨਦਾਰ ਨਜ਼ਾਰਾ, ਇੱਕਦਮ ਮਨ ਸ਼ਾਂਤ ਹੋ ਜਾਂਦਾ ਇਸ ਜਗ੍ਹਾ 'ਤੇ ਆ ਕੇ। ਦੇਖੋ ਤੁਸੀਂ ਵਿਊ ਦੇਖੋ ਇੱਕ ਵਾਰੀ, ਬਹੁਤ ਹੀ ਸੁੰਦਰ, ਬਾਹਲਾ ਹੀ ਜ਼ਿਆਦਾ ਸੁੰਦਰ ਹੈ। ਦੇਖੋ ਵਿੱਚ ਇੱਕ ਬਾਜ ਉੱਡ ਰਿਹਾ, ਕਾਫੀ ਸਮੇਂ ਤੋਂ ਮੈਂ ਦੇਖ ਰਿਹਾ, ਮੱਛੀ ਦੇਖ ਕੇ ਉਹ 'ਤੇ ਝਪਟਦਾ ਏ। ਅਤੇ ਜੇ ਤੁਸੀਂ ਉੱਥੇ ਬੋਟਿੰਗ ਕਰਨੀ ਹੈ ਨਾ, ਜਿਹੜੀਆਂ ਦੂਜੀਆਂ ਲੋਕਲ ਕਿਸ਼ਤੀਆਂ ਹੈਗੀਆਂ ਉਹ ਵੀ ਹੈਗੀਆਂ ਆ। ਸਾਹਮਣੇ ਫੋਟੋਗ੍ਰਾਫੀ ਹੋ ਰਹੀ ਭਾਣਜੇ ਅਤੇ ਮਾਮੀ ਵਿੱਚ, ਦੇਖੋ ਕਿੰਨੇ ਹਿਸਾਬ ਕਿਤਾਬ ਨਾਲ ਵੀਡੀਓਗ੍ਰਾ ਫੋਟੋਗ੍ਰਾਫੀ ਹੋ ਰਹੀ ਹੈ। ਇੱਥੇ ਆ ਕੇ ਕਾਫੀ ਮਸਤ ਮਾਹੌਲ ਬਣ ਚੁੱਕਾ ਹੈ। ਆ ਦੇਖੋ ਜੀ ਪੰਕਜ ਕੁਮਾਰ ਤੇ ਇੱਕ ਇੱਕ ਉਹ ਵੀ ਪੰਕਜ ਕੁਮਾਰ ਹੈ।
ਪਿਕਨਿਕ ਮਨਾਉਂਦੇ ਆ।
ਪਿਕਨਿਕ ਮਨਾ ਰਿਹਾ ਜੀ। ਲਓ ਜੀ, ਇਹਦੇ ਨਾਲ ਹੀ ਆਪਣੀ ਹੁਣ ਵਾਪਸੀ ਹੈ।
ਬਾਬਾ ਜੀ ਜੰਗਲੀ ਜਾਨਵਰ ਮਿਲੂ ਇੱਧਰ।
ਜੰਗਲੀ ਜਾਨਵਰ ਮਿਲ ਸਕਦਾ, ਧਿਆਨ ਰੱਖੋ ਬਾਹਰ ਜੰਗਲ ਵੱਲ ਤੁਸੀਂ।
ਆਹੋ, ਤੁਸੀਂ ਅੱਗੇ ਤੋਂ ਨਾਲ ਲੈ ਜਾਓ ਥੋੜਾ ਜਿਹਾ, ਬੰਦਾ ਤਾਂ
ਆਹੋ,
ਮਿਲ ਸਕ ਮਿਲ ਸਕਦੇ ਆ, ਏਦਾਂ ਵੀ ਨੀ
ਫਿਰ ਦੇਖ ਕੇ ਲੈ ਜਾ।
ਹਾਂ।
ਪਤਾ ਹਨੇਰੇ ਦੇ ਵਿੱਚ ਨਿਕਲਦੇ ਆ ਉਹ।
ਮੇਰਾ ਮੇਰਾ ਧਿਆਨ ਤਾਂ ਗੱਡੀ ਵੱਲ ਹੈ, ਤੁਸੀਂ ਧਿਆਨ ਰੱਖੋ ਸੱਜੇ ਖੱਬੇ, ਹੋ ਸਕਦਾ ਜ਼ਰੂਰ ਮਿਲ ਸਕਦਾ ਤੁਹਾਨੂੰ।
ਨਹੀਂ, ਹਨੇਰੇ ਚ ਨਿਕਲਦੇ ਆ, ਮੈਂ ਕਿਹਾ ਜਾਣਾ ਹੋਵੇ
ਹੂੰ ਲੈਪੜ ਵਗੈਰਾ ਹੁੰਦੇ, ਜ਼ਿਆਦਾਤਰ ਹਿਰਨ ਹੁੰਦੇ ਆ, ਆਪਾਂ ਦੇਖ ਸਕਦੇ ਹਾਂ।
ਦੇਖ ਪਾ ਜਾਂਗੇ।
ਹਾਂ ਬਿਲਕੁਲ।
ਆਹੋ।
ਵਾਹ ਵੀ ਵਾਹ ਵਾਹ। ਲਓ ਜੀ, ਤੁਹਾਡੀ ਵਿਸ਼ ਪੂਰੀ ਹੋ ਗਈ ਮੁੰਡਿਓ।
ਸੋਹਣੀ ਹਿਰਨ ਆ ਗਈ।
ਹਾਂਜੀ।
ਆਹ ਲਓ ਜੀ ਹਿਰਨ,
ਚਲੋ ਮੂਵੀ ਬਣਾਓ।
ਇਹ ਵੱਡਾ ਜ਼ਿਆਦਾ।
ਜ਼ਿਆਦਾ ਵੱਡਾ ਨਾ। ਹਾਂ, ਦੇਖੋ ਕਿੰਨਾ ਸੋਹਣਾ ਹੈ। ਇਹ ਡਰਦਾ ਹੀ ਆ ਗਿਆ।
ਜਾਂ ਤਾਂ ਇਹ ਜਾਂ ਤਾਂ ਇਹ ਗੱਡੀ ਜਾਊਗਾ ਜਾਂ ਆਪਾਂ ਜਾਵਾਂਗੇ।
ਹਾਂ, ਲੈਪਰਡ ਜ਼ਰੂਰ ਇਹਦੇ ਮਗਰ ਲੱਗਾ ਹੋਊਗਾ, ਜਿਹਦੇ ਕਰਕੇ ਡਰਦਾ ਇੱਧਰ ਆ ਗਿਆ। ਆਹ ਦੇਖ, ਆਹ ਦੇ ਚਾਰੇ ਪਾਸੇ ਦੇਖੀ ਜਾਂਦਾ, ਇੱਥੇ ਸੇਫ ਆਪਣੇ ਆਪ ਨੂੰ ਮੰਨਦਾ।
ਇੱਕ ਮਿੰਟ ਰੁਕੀ, ਮੈਂ ਬੈਕ ਕਰ।
ਲਓ ਜੀ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਆਪਾਂ ਹਿਰਨ ਦਿਖਾਲ ਦਿੱਤਾ, ਤੇ ਜਿਹੜੇ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਖਾਣੀ ਹੈ? ਫਰੂਟ ਹੈਗਾ ਕੋਈ? ਫਰੂਟ
ਦੇਖੋ ਜੀ, ਕਾਫੀ ਦੇਰ ਵੀਹ ਪੱਚੀ ਮਿੰਟ ਅਸੀਂ ਖੜੇ ਰਹੇ ਇੱਥੇ, ਤੇ ਦੇਖੋ ਕਿੱਦਾਂ ਕਿੱਦਾਂ ਵਧੀਆ ਮਾਹੌਲ ਬਣਿਆ ਹੋਇਆ, ਸਾਰੇ ਇੱਕਦਮ ਖੁਸ਼ ਆ।
ਚੱਲ ਮੈਂ ਕੋਲੀ ਲਿਆਵਾਂ। ਨਹੀਂ ਨਹੀਂ, ਇਹਨੂੰ ਖਿਲਾ ਸਕਦੇ ਆਪਾਂ।
ਮੈਂ ਥੱਲੇ ਉਤਰੀਏ।
ਥੱਲੇ ਨਹੀਂ ਉਤਰ ਸਕਦੇ, ਲੈਪਰਡ ਹੋ ਸਕਦਾ।
ਡਰ ਗਈ, ਡਰ ਗਈ।